ਨਹੀਂ, ਬਾਗੀ ਧੜਾ ਤੇ ਸਰਕਾਰ ਇੱਕੋ ਗੱਲ ਹੀ ਹੈ।
ਕਿਹਦੀ ਸਰਕਾਰ ਨੂੰ?
ਸਰਕਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਹੈ, ਇੱਕੋ ਗੱਲ ਹੀ ਹੈ ਸਰ।
ਤੇ ਉਹਨਾਂ ਦੇ ਹੱਥ ਉਹਨਾਂ ਦੇ
ਉਹਨਾਂ ਦੇ ਨਾਲ ਹੀ ਸਾਂਝੀ ਖੇਡ ਚੱਲ ਰਹੀ ਹੈ।
ਤੇ ਇਹ ਬਾਗੀ ਧੜੇ ਦੀ ਸਾਜ਼ਿਸ਼ ਹੋ ਸਕਦੀ ਜੋ ਇਸ ਵੇਲੇ ਜੋ ਅੱਜ
ਨਹੀਂ, ਸਾਜ਼ਿਸ਼ ਜਦੋਂ ਜਿਨ੍ਹਾਂ ਲੋਕਾਂ ਦਾ ਏਜੰਡਾ Akali Dal ਨੂੰ ਕਮਜ਼ੋਰ ਕਰਨਾ, ਉਸ ਏਜੰਡੇ ਦਾ ਇੱਕ ਹਿੱਸਾ ਸੀਗਾ ਉਹਨਾਂ ਨੂੰ ਚੁੱਕ ਕੇ ਪਾਸੇ ਕਰਨਾ, ਤੇ ਜਦੋਂ ਉਹਨਾਂ ਦੇ ਨਾਲ ਹੀ ਚਲੇ ਗਏ ਜਿਹੜੇ Akali Dal ਦੇ ਵਿੱਚ ਖਿਲਾਰਾ ਪਾਉਣਾ ਚਾਹੁੰਦੇ ਸੀਗੇ, ਤੇ ਫਿਰ ਜੋ ਵਾਪਰਦਾ ਹੈ ਫਿਰ ਤੇ ਉਹ ਸਾਰਾ ਕੁਛ।
ਕਹਿੰਦੇ ਅਸੀਂ ਵੀ ਅਕਾਲੀ ਹਾਂ, ਪਰ ਉਹ ਤਾਂ ਵਾਰ-ਵਾਰ ਕਹਿ ਰਹੇ ਸੀ ਅਕਾਲੀ ਹਾਂ।
ਅਕਾਲੀ ਦੇ ਇੱਕ ਸੇਵਾਦਾਰ ਸਿੰਘ ਮਹੰਤ ਵੀ ਹੁੰਦਾ ਸੀਗਾ, ਉਹ ਵੀ ਕਹਿੰਦਾ ਹੁੰਦਾ ਮੈਂ ਅਕਾਲੀ, ਉਹਦੇ Akali Dal ਦਾ ਨਾਮ ਹੁੰਦਾ ਸੀ ਸ਼੍ਰੋਮਣੀ Akali Dal ਮਹੰਤ ਸੇਵਾਦਾਸ। ਹਾਂਜੀ, Akali Dal ਤੇ ਇੱਥੇ ਪਤਾ ਨਹੀਂ ਕਿਹੜੇ ਕਿਹੜੇ ਫੱਟੇ ਲਾਈ ਫਿਰਦੇ ਆ।
ਉਹ ਕਹਿੰਦੇ Akali Dal ਬਚਾਓ ਮੁਹਿੰਮ ਚਲਾਉਣੀ ਆ, ਅਰਦਾਸ ਬੇਨਤੀ ਕੁਝ ਦਿਨ ਪਹਿਲਾਂ ਕਰਕੇ ਗਏ ਆ, ਬਾਗੀ ਧੜਾ ਜਿਹੜਾ ਸੀ ਤੁਹਾਡੇ ਤੋਂ ਨਿਕਲਿਆ ਹੈ।
ਇਹ ਸ਼ਬਦ ਹੈ ਨਾ, ਸ਼ਬਦ ਦੀ ਵਰਤੋਂ ਕੋਈ ਵੀ ਕਰ ਸਕਦੇ ਜੇ। ਗੱਲ ਤਾਂ ਮੈਂ ਵੀ ਸ਼ਬਦਾਂ ਦੀ ਵਰਤੋਂ ਕਰ ਰਿਹਾ, ਸ਼ਬਦ ਵਰਤਣੇ ਗੱਲ ਹੋਰ ਹੈ। ਦੇਖੋ, ਤੁਸੀਂ ਮੈਂ ਸਾਰੇ ਆਪਾਂ ਇੱਕ ਪਰਿਵਾਰ ਦਾ ਹਿੱਸਾ ਮੰਨ ਲਈਏ। ਮੈਨੂੰ ਤੁਹਾਡੇ ਤੋਂ ਸ਼ਿਕਾਇਤ ਹੈ ਜਾਂ ਤੁਹਾਨੂੰ ਮੇਰੇ ਤੋਂ ਸ਼ਿਕਾਇਤ ਹੈ ਜਾਂ ਕਿਸੇ ਨੂੰ ਆਪਣੇ ਚੋਂ ਇੱਕ ਦੂਜੇ ਨੂੰ ਸ਼ਿਕਾਇਤ ਹੈ, ਆਪਾਂ ਇੱਥੇ ਬੈਠ ਕੇ ਗੱਲ ਕਰ ਲਾਂਗੇ। ਜਿੰਨਾ ਚਿਰ ਤਾਂ ਆਪਾਂ ਇੱਥੇ ਬੈਠੇ ਹਾਂ ਤੇ ਕਹਿੰਦੇ ਹਾਂ ਯਾਰ ਪਰਿਵਾਰ ਹੀ ਸਾਰਾ ਤੇਰੇ ਕਰਕੇ ਚੱਲਦਾ ਹੈ, ਤੇਰੇ ਜਿੰਨੀ ਮਿਹਨਤ ਹੀ ਕੋਈ ਨਹੀਂ ਕਰਦਾ। ਤੇ ਜਦੋਂ ਆਪਾਂ ਕਿ ਸਾਜ਼ਿਸ਼ ਦਾ ਇਹ ਸ਼ਿਕਾਰ ਹੋ ਜਾਂਦੇ ਹਾਂ, ਫਿਰ ਆਪਾਂ ਝੰਡਾ ਚੱਕ ਲੈਂਦੇ ਹਾਂ ਤੇ ਫਿਰ ਕਹਿੰਦੇ ਕਿ ਅਸੀਂ Akali Dal ਮਜ਼ਬੂਤ ਕਰ ਰਹੇ ਹਾਂ। ਯਾਰ ਤੁਸੀਂ ਸ਼ਰੀਕਾਂ ਦੇ ਢਹੇ ਚੜ੍ਹ ਕੇ ਤੇ ਗੱਲਾਂ ਕਰੋ ਵੱਡੀਆਂ ਤੇ ਕਰੋ ਪੁੱਠੀਆਂ, ਤੇ ਫਿਰ ਕਹੋ Akali Dal ਮਜ਼ਬੂਤ ਕਰ ਰਹੇ ਹਾਂ। ਮੈਨੂੰ ਤਾਂ ਦੁਨੀਆ ਦਾ ਲੌਜਿਕ ਨਹੀਂ ਪਤਾ ਲੱਗਿਆ।
Akali Dal ਅਕਾਲੀ ਸੁਧਾਰ ਲਹਿਰ ਦੀ ਉਹ ਤੇ ਸ਼ੁਰੂਆਤ ਕਰਨ ਜਾ ਰਹੇ, ਉਹ ਫਿਰ ਕਿਹੜਾ ਅਕਾਲੀ?
ਨਹੀਂ ਚਲੋ ਕਰਨ ਜੀ, ਅੱਗੇ ਅੱਗੇ ਢੀਂਡਸਾ ਸਾਹਿਬ ਨੇ ਸ਼ੁਰੂ ਕੀਤਾ ਸੀਗਾ 2000 ਮੇਰਾ ਖਿਆਲ 17 'ਚ, ਬ੍ਰਹਮਪੁਰਾ ਸਾਹਿਬ ਨੇ ਕੀਤਾ ਸੀਗਾ, ਸੇਖਵਾਂ ਸਾਹਿਬ ਨੇ ਕੀਤਾ ਸੀਗਾ, ਡਾਕਟਰ ਰਤਨ ਸਿੰਘ ਨੇ ਕੀਤਾ ਸੀਗਾ। ਤੇ ਮੈਨੂੰ ਯਾਦ ਹੈ ਬ੍ਰਹਮਪੁਰਾ ਸਾਹਿਬ ਤੇ ਆ ਗਏ ਸੀ ਵਿਚਾਰੇ ਵਾਪਸ, ਉਹਨਾਂ ਨੇ ਗੱਲ ਕਰਦੇ ਨਾਲੇ ਹੱਸ ਪੈਣਾ ਤੇ ਨਾਲੇ ਕਹਿਣਾ ਕਾਕਾ ਇੱਕ ਸਬਕ ਲੈ ਲਓ, ਕਿ ਇਹਦੀ ਚੁੱਕਣਾ ਚ ਨਾ ਆਇਆ ਜੀ। Akali Dal Akali Dal ਜੇ, Akali Dal ਮਾਂ ਪਾਰਟੀ ਜੇ, ਵੇਖਿਆ ਜੀ ਕਿਤੇ ਇਹ ਤੋਂ ਪਾਸੇ ਨਾ ਜਾਇਆ, ਮੈਂ ਜਾ ਕੇ ਬੜਾ ਪਰੇਸ਼ਾਨ ਹੋਇਆ ਜੀ। ਇਹ ਸਰ ਰਣਜੀਤ ਸਿੰਘ ਬ੍ਰਹਮਪੁਰਾ।
ਨਹੀਂ, ਪਰ ਹੁਣ ਸਰਬਜੀਤ ਸਿੰਘ ਖਾਲਸਾ ਵੀ ਕਹਿ ਰਹੇ ਕਿ ਅਸੀਂ ਨਵੀਂ ਪਾਰਟੀ ਬਣਾਵਾਂਗੇ, ਉਹਦਾ ਨਾਮ ਵੀ ਸ਼੍ਰੋਮਣੀ Akali Dal ਦੇ ਨਾਲ ਹੀ ਜੁੜਿਆ ਹੋਇਆ ਹੈਗਾ।
ਤੇ ਕੋਈ ਨਹੀਂ ਜੀ, ਹਰ ਇੱਕ ਨੂੰ ਹੱਕ ਹੈ, ਹੱਕ ਹੈ, ਉਹ ਤਾਂ ਉਹਨਾਂ ਦੀ ਮਰਜ਼ੀ ਹੈ ਨਾ, ਆਪਾਂ ਥੋੜ੍ਹੀ ਕੋਈ ਕਹਿ ਸਕਦੇ ਹਾਂ। ਬਣਾਉਣ ਜੀ, ਸਦਕੇ ਬਣਾਓ।
ਤੁਸੀਂ ਕਿਹਾ ਅੰਦਰ ਬਹਿ ਕੇ ਗੱਲਾਂ ਹੁੰਦੀਆਂ ਸੀ, ਪਰ ਬਾਗੀ ਧੜਾ ਕਹਿੰਦਾ ਕਿ ਸਾਡੀ ਸੁਣਵਾਈ ਨਹੀਂ ਸੀ ਹੁੰਦੀ, ਤਾਂ ਕਰਕੇ ਸਾਨੂੰ ਬਾਗੀ ਹੋਣਾ ਪੈ ਗਿਆ।
ਇਹ ਸੁਣਵਾਈ ਇੱਕ ਬੰਨੇ ਡਾਕਟਰ ਦਲਜੀਤ ਸਿੰਘ ਚੀਮਾ ਜਿਹਦਾ ਕਿ ਇਹ ਅਨੰਦਪੁਰ ਸਾਹਿਬ ਜਾਂ ਰੋਪੜ ਜਿਹੜਾ ਆ, ਅਨੰਦਪੁਰ ਸਾਹਿਬ ਦੇ ਵਿੱਚ ਪੈਂਦਾ ਆ, ਉਸ ਲੋਕ ਸਭਾ ਹਲਕੇ ਦੇ ਹਿੱਸੇ ਦੇ ਵਿੱਚੋਂ ਹੈ ਉਹਨਾਂ ਦਾ ਸੈਗਮੈਂਟ, ਤੇ ਉਹਨਾਂ ਦੀ ਟਿਕਟ ਖੋਹ ਕੇ ਚੰਦੂ ਮਾਜਰਾ ਸਾਹਿਬ ਕਹਿੰਦੇ ਕਿ ਜੇ ਲੜੂੰਗਾ ਤੇ ਅਨੰਦਪੁਰ ਸਾਹਿਬ ਤੋਂ ਲੜੂੰਗਾ, ਲੜਨੀ ਵੀ ਆ ਤੇ ਲੜਨੀ ਇੱਥੋਂ ਜੇ ਟਿਕਟ ਲੈਣੀ ਆ। ਤੇ ਜਿਹੜਾ ਵਿਚਾਰਾ ਉਸ ਹਲਕੇ ਦਾ ਰਹਿਣ ਵਾਲਾ ਆ, ਉਹਨੂੰ ਧੱਕ ਕੇ ਗੁਰਦਾਸਪੁਰ ਘੱਲਤਾ, ਤੇ ਚੱਲਦੀ ਕਿਹਦੀ? ਫਿਰ ਕਹਿੰਦੇ ਆ ਕਿ ਸਨੌਰ ਵੀ ਲੈਣੀ ਹੈ ਤੇ ਘਨੌਰ ਵੀ ਲੈਣੀ ਹੈ, ਆਪਦੇ ਵਾਸਤੇ ਵੀ ਚਾਹੀਦੀ ਹੈ ਤੇ ਮੁੰਡੇ ਵਾਸਤੇ ਵੀ ਚਾਹੀਦੀ ਹੈ। ਯਾਰ ਦੋ ਦੋ ਵਿਧਾਨ ਸਭਾ ਜਿੱਥੇ ਤੁਸੀਂ ਉਂਗਲ ਰੱਖ ਕੇ ਲਓ ਤੇ ਫਿਰ ਕੋਈ ਮੇਰੀ ਚੱਲਦੀ ਨਹੀਂ ਗੀ। ਇਹ ਗੱਲਾਂ ਜਿਹੜੀਆਂ ਨੇ ਇੱਕ ਸਾਡੇ ਕੋਲੇ ਰਹਿ ਹੀ ਇਹੀ ਝੂਠ ਹੀ ਗਿਆ ਆ। ਤੇ ਜਦੋਂ ਸਿਫਤਾਂ ਕਰਦੇ ਸੀ, ਇਹੀ ਸਿਫਤਾਂ ਕਰਦੇ ਸੀ ਨਾ, ਮਤਲਬ ਜਾਣ ਤੋਂ ਪਹਿਲਾਂ ਤੱਕ ਤਾਂ ਸਿਫਤਾਂ ਹੀ ਕਰਦੇ ਰਹੇ ਆ। ਫਿਰ ਸਿਫਤਾਂ ਕਿਉਂ ਕਰਦੇ ਸੀ? ਜੇ ਸੁਖਬੀਰ ਸਿੰਘ ਬਾਦਲ ਇਹਨਾਂ ਮਹਾਰਾਜ ਸਾਹਿਬ ਤੁਹਾਡੀ ਸੁਣਦਾ ਹੀ ਨਹੀਂ ਤਾਂ ਉਦੋਂ ਹੀ ਟਿੰਡ ਫੜੀ ਚੁੱਕੋ ਤੇ ਜਾਓ, ਤੁਹਾਨੂੰ ਕਿਹਨੇ ਰੋਕਿਆ ਸੀ?